ਮਜਬੂਰੀ ਵਿੱਚ ਕੀਤੀ ਗਲਤੀ ਕਿਵੇਂ ਵੱਡੀ ਮੁਸੀਬਤ ਬਣਦੀ ਹੈ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਦੇਸ਼ ਵਿੱਚ ਇੱਕ ਕੇਸਰ ਦਾ ਵਪਾਰੀ ਰਹਿੰਦਾ ਸੀ। ਉਹ ਕੇਸਰ ਲੈ ਕੇ ਮਹੀਨਿਆਂ ਤੱਕ ਯਾਤਰਾ ਕਰਦਾ ਤੇ ਵੱਖ-ਵੱਖ ਸ਼ਹਿਰਾਂ ਵਿੱਚ ਜਾ ਕੇ ਉਸ ਨੂੰ ਵੇਚਦਾ, ਜਿਸ ਨਾਲ ਉਸ ਨੂੰ ਚੰਗਾ ਖਾਸਾ ਲਾਭ ਮਿਲ ਜਾਂਦਾ ਸੀ। ਪਰ ਪਿਛਲੇ ਕੁਝ ਸਾਲਾਂ ਤੋਂ ਉਸ ਨੂੰ ਆਪਣੇ ਕੰਮ ਵਿੱਚ ਲਗਾਤਾਰ ਨੁਕਸਾਨ ਹੋ ਰਿਹਾ ਸੀ। ਆਖਰਕਾਰ ਪਰੇਸ਼ਾਨ ਹੋ ਕੇ ਉਸਨੇ ਸੋਚਿਆ ਕਿ ਜੇ ਮੈਂ ਇਸੇ ਤਰ੍ਹਾਂ ਕੇਸਰ ਦਾ ਵਪਾਰ ਕਰਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਮੈਨੂੰ ਭੁੱਖਾ ਰਹਿਣਾ ਪਵੇਗਾ। ਉਸਨੇ ਫੈਸਲਾ ਕੀਤਾ ਕਿ ਹੁਣ ਕਿਸੇ ਦੂਜੇ ਸ਼ਹਿਰ ਜਾ ਕੇ ਕੋਈ ਕੰਮ ਲੱਭਣਾ ਚਾਹੀਦਾ ਹੈ ਤਾਂ ਜੋ ਆਸਾਨੀ ਨਾਲ ਗੁਜ਼ਾਰਾ ਹੋ ਸਕੇ। ਇਸ ਲਈ ਵਪਾਰੀ ਨੇ ਖਾਣ-ਪੀਣ ਦਾ ਸਮਾਨ ਆਪਣੇ ਘੋੜੇ ਤੇ ਲੱਦਿਆ ਤੇ ਯਾਤਰਾ ਤੇ ਨਿਕਲ ਪਿਆ। ਜੰਗਲਾਂ ਅਤੇ ਰੇਗਿਸਤਾਨਾਂ ਨੂੰ ਪਾਰ ਕਰਦੇ ਹੋਏ ਉਹ ਆਖਰਕਾਰ ਇੱਕ ਸ਼ਹਿਰ ਵਿੱਚ ਪਹੁੰਚ ਗਿਆ। ਸ਼ਹਿਰ ਪਹੁੰਚ ਕੇ ਉਸ ਨੂੰ ਇੱਕ ਧਰਮਸ਼ਾਲਾ ਦਿਖੀ ਤਾਂ ਉਹ ਖਾਣ-ਪੀਣ ਅਤੇ ਆਰਾਮ ਕਰਨ ਦੇ ਇਰਾਦੇ ਨਾਲ ਉਸ ਤਰਫ ਚੱਲ ਪਿਆ। ਧਰਮਸ਼ਾਲਾ ਪਹੁੰਚ ਕੇ ਉਸਨੇ ਆਪਣਾ ਘੋੜਾ ਤਬੇਲੇ ਵਿੱਚ ਬੰਨ੍ਹਿਆ ਅਤੇ ਆਪਣਾ ਥੈਲਾ ਲੈ ਕੇ ਧਰਮਸ਼ਾਲਾ ਵਿੱਚ ਚਲਾ ਗਿਆ। ਧਰਮਸ਼ਾਲਾ ਦੀ ਦੀਵਾਰ ਤੇ ਸਾਹਮਣੇ ਲਿਖਿਆ ਸੀ ਕਿ ਮਹਿਮਾਨ ਆਪਣੇ ਸਮਾਨ ਦੀ ਰੱਖਿਆ ਖੁਦ ਕਰਨ। ਦੀਵਾਰ ਤੇ ਲਿਖੀ ਗੱਲ ਪੜ੍ਹਨ ਤੋਂ ਬਾਅਦ ਉਸਨੇ ਸੋਚਿਆ ਕਿ ਸੱਚਮੁੱਚ ਸਮਾਨ ਦੀ ਰੱਖਿਆ ਤਾਂ ਖੁਦ ਹੀ ਕਰਨੀ ਪਵੇਗੀ। ਆਖਰ ਵਿਚਾਰਾ ਧਰਮਸ਼ਾਲਾ ਦਾ ਮਾਲਕ ਇਕੱਲਾ ਕਿਵੇਂ ਸਾਰੇ ਲੋਕਾਂ ਦੇ ਸਮਾਨ ਦੀ ਰੱਖਿਆ ਕਰੇਗਾ? ਵਪਾਰੀ ਨੇ ਖਾਣਾ ਖਾਧਾ ਤੇ ਆਪਣੇ ਥੈਲੇ ਦਾ ਤਕੀਆ ਬਣਾ ਕੇ ਉੱਥੇ ਹੀ ਸੌਂ ਗਿਆ। ਜਦੋਂ ਵਪਾਰੀ ਨੀਂਦ ਤੋਂ ਜਾਗਿਆ ਤਾਂ ਇਹ ਦੇਖ ਕੇ ਉਸਦੇ ਹੋਸ਼ ਉੱਡ ਗਏ ਕਿ ਉਸਦਾ ਥੈਲਾ ਉੱਥੋਂ ਗਾਇਬ ਸੀ। ਵਪਾਰੀ ਪਰੇਸ਼ਾਨੀ ਦੀ ਹਾਲਤ ਵਿੱਚ ਇੱਧਰ-ਉੱਧਰ ਭੱਜਾ। ਉਸਨੇ ਧਰਮਸ਼ਾਲਾ ਵਿੱਚ ਮੌਜੂਦ ਹਰ ਵਿਅਕਤੀ ਦੀ ਤਲਾਸ਼ੀ ਲਈ, ਪਰ ਉਸਨੂੰ ਆਪਣਾ ਥੈਲਾ ਨਹੀਂ ਮਿਲ ਸਕਿਆ। ਵਪਾਰੀ ਨੂੰ ਆਪਣੀ ਲਾਪਰਵਾਹੀ ਤੇ ਵਾਰ-ਵਾਰ ਗੁੱਸਾ ਆ ਰਿਹਾ ਸੀ। ਇਸੇ ਥੈਲੇ ਵਿੱਚ ਤਾਂ ਉਸਦੀ ਸਾਰੀ ਜਾਇਦਾਦ ਅਤੇ ਯਾਤਰਾ ਦਾ ਸਾਰਾ ਸਮਾਨ ਸੀ। ਜਦੋਂ ਥੈਲਾ ਮਿਲਣ ਦੀ ਉਮੀਦ ਖਤਮ ਹੋ ਗਈ ਤਾਂ ਵਪਾਰੀ ਨੇ ਸੋਚਿਆ ਕਿ ਹੁਣ ਤਾਂ ਮੇਰੇ ਕੋਲ ਆਪਣੇ ਸ਼ਹਿਰ ਵਾਪਸ ਜਾਣ ਲਈ ਵੀ ਪੈਸੇ ਨਹੀਂ ਹਨ। ਇਸ ਲਈ ਉਸਨੇ ਫੈਸਲਾ ਕੀਤਾ ਕਿ ਉਹ ਇਸੇ ਸ਼ਹਿਰ ਵਿੱਚ ਰਹਿ ਕੇ ਕੰਮ ਕਰੇਗਾ। ਵਪਾਰੀ ਧਰਮਸ਼ਾਲਾ ਤੋਂ ਬਾਹਰ ਨਿਕਲਿਆ ਅਤੇ ਤਬੇਲੇ ਤੋਂ ਆਪਣਾ ਘੋੜਾ ਖੋਲ੍ਹਿਆ। ਅਚਾਨਕ ਉਸਨੂੰ ਇੱਕ ਤਰਕੀਬ ਸੁੱਝੀ ਕਿ ਕਿਉਂ ਨਾ ਮੈਂ ਆਪਣੇ ਘੋੜੇ ਨੂੰ ਹੀ ਆਪਣੀ ਰੋਜ਼ੀ ਲਈ ਇਸਤੇਮਾਲ ਕਰਾਂ। ਉਸਨੇ ਸੋਚਿਆ ਕਿ ਉਹ ਘੋੜੇ ਨੂੰ ਲੋਕਾਂ ਦੀ ਸਵਾਰੀ ਲਈ ਇਸਤੇਮਾਲ ਕਰੇਗਾ ਅਤੇ ਲੋਕਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਵੇਗਾ। ਹੁਣ ਇਹ ਇਰਾਦਾ ਉਸਦਾ ਰੋਜ਼ ਦਾ ਕੰਮ ਬਣ ਗਿਆ। ਉਹ ਚੌਰਾਹੇ ਤੇ ਖੜ੍ਹਾ ਹੋ ਜਾਂਦਾ ਤੇ ਲੋਕਾਂ ਨੂੰ ਆਪਣੇ ਘੋੜੇ ਤੇ ਬਿਠਾ ਕੇ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਂਦਾ। ਇਸ ਕੰਮ ਤੋਂ ਜੋ ਉਸਨੂੰ ਪੈਸੇ ਮਿਲਦੇ, ਉਸੇ ਨਾਲ ਉਹ ਆਪਣਾ ਗੁਜ਼ਾਰਾ ਕਰਨ ਲੱਗਾ। ਉਹ ਸਵੇਰੇ ਚੌਰਾਹੇ ਤੇ ਜਾਂਦਾ ਅਤੇ ਸ਼ਾਮ ਨੂੰ ਧਰਮਸ਼ਾਲਾ ਵਿੱਚ ਰੁਕਦਾ।
ਇੱਕ ਦਿਨ ਉਹ ਰੋਜ਼ ਦੀ ਤਰ੍ਹਾਂ ਚੌਰਾਹੇ ਤੇ ਖੜ੍ਹਾ ਸੀ ਕਿ ਇੱਕ ਨੌਜਵਾਨ ਯਾਤਰੀ ਉਸ ਦੇ ਕੋਲ ਆਇਆ। ਵਪਾਰੀ ਨੇ ਪੈਸੇ ਤੈਅ ਕਰਨ ਤੋਂ ਬਾਅਦ ਉਸ ਨੂੰ ਘੋੜੇ ਤੇ ਬਿਠਾ ਦਿੱਤਾ ਅਤੇ ਜੋ ਰਸਤਾ ਯਾਤਰੀ ਨੇ ਦੱਸਿਆ, ਉਸ ਤਰਫ ਚੱਲ ਪਿਆ। ਚੱਲਦੇ-ਚੱਲਦੇ ਉਹ ਇੱਕ ਦੋਰਾਹੇ ਤੇ ਪਹੁੰਚ ਗਏ, ਜਿੱਥੇ ਇੱਕ ਰਸਤਾ ਸੱਜੇ ਪਾਸੇ ਜਾਂਦਾ ਸੀ ਤੇ ਦੂਸਰਾ ਰਸਤਾ ਖੱਬੇ ਪਾਸੇ ਜਾਂਦਾ ਸੀ। ਵਪਾਰੀ ਨੇ ਘੋੜਾ ਸੱਜੇ ਪਾਸੇ ਮੋੜਿਆ ਤਾਂ ਨੌਜਵਾਨ ਯਾਤਰੀ ਬੋਲਿਆ, ਭਾਈ ਘੋੜੇ ਵਾਲਿਆ, ਖੱਬੇ ਪਾਸੇ ਵਾਲੇ ਰਸਤੇ ਤੋਂ ਚੱਲੋ। ਵਪਾਰੀ ਬੋਲਿਆ, ਦੋਸਤ, ਮੈਂ ਸੱਜੇ ਪਾਸੇ ਵਾਲੇ ਰਸਤੇ ਤੋਂ ਪਰਿਚਿਤ ਹਾਂ ਅਤੇ ਮੈਨੂੰ ਪਤਾ ਹੈ ਕਿ ਇਹ ਰਸਤਾ ਸੁਰੱਖਿਅਤ ਵੀ ਹੈ, ਇਸ ਲਈ ਸੱਜੇ ਪਾਸੇ ਵਾਲੇ ਰਸਤੇ ਤੋਂ ਜਾਣਾ ਚਾਹੀਦਾ ਹੈ। ਯਾਤਰੀ ਬੋਲਿਆ, ਨਹੀਂ, ਖੱਬੇ ਪਾਸੇ ਵਾਲਾ ਰਸਤਾ ਛੋਟਾ ਅਤੇ ਜ਼ਿਆਦਾ ਸੁਰੱਖਿਅਤ ਹੈ, ਇਸ ਲਈ ਖੱਬੇ ਪਾਸੇ ਵਾਲੇ ਰਸਤੇ ਤੋਂ ਚੱਲੋ। ਯਾਤਰੀ ਨੇ ਜ਼ਿਆਦਾ ਜ਼ੋਰ ਦੇਣ ਤੇ ਵਪਾਰੀ ਨੇ ਘੋੜੇ ਦਾ ਰੁੱਖ ਖੱਬੇ ਪਾਸੇ ਮੋੜ ਦਿੱਤਾ। ਚੱਲਦੇ-ਚੱਲਦੇ ਕਾਫੀ ਦੇਰ ਬੀਤਣ ਤੋਂ ਬਾਅਦ ਉਹ ਇੱਕ ਭਿਆਨਕ ਜੰਗਲ ਵਿੱਚ ਪਹੁੰਚ ਗਏ। ਵਪਾਰੀ ਨੂੰ ਸੰਦੇਹ ਹੋਇਆ ਕਿ ਕੁਝ ਤਾਂ ਗੜਬੜ ਹੈ। ਉਸਨੇ ਨੌਜਵਾਨ ਯਾਤਰੀ ਤੋਂ ਪੁੱਛਿਆ, ਭਾਈ, ਆਖਰ ਤੈਨੂੰ ਜਾਣਾ ਕਿੱਥੇ ਹੈ? ਯਾਤਰੀ ਬੋਲਿਆ, ਬਸ ਕੁਝ ਦੇਰ ਹੋਰ। ਬੇਮਨ ਨਾਲ ਵਪਾਰੀ ਚੱਲਦਾ ਰਿਹਾ। ਅਚਾਨਕ ਚੱਲਦੇ-ਚੱਲਦੇ ਉਹ ਜੰਗਲ ਦੇ ਇੱਕ ਅਜਿਹੇ ਹਿੱਸੇ ਵਿੱਚ ਪਹੁੰਚ ਗਏ ਜਿੱਥੇ ਥਾਂ-ਥਾਂ ਇਨਸਾਨੀ ਲਾਸ਼ਾਂ ਖਿਲਰੀਆਂ ਪਈਆਂ ਸਨ। ਇਹ ਦੇਖ ਕੇ ਵਿਚਾਰੇ ਵਪਾਰੀ ਦੇ ਹੋਸ਼ ਉੱਡ ਗਏ। ਉਸਨੇ ਯਾਤਰੀ ਨੂੰ ਕਿਹਾ, ਭਾਈ, ਬਸ ਬਹੁਤ ਹੋ ਗਿਆ, ਹੁਣ ਮੈਂ ਹੋਰ ਅੱਗੇ ਨਹੀਂ ਜਾਵਾਂਗਾ। ਯਾਤਰੀ ਗੁੱਸੇ ਨਾਲ ਬੋਲਿਆ, ਆਰਾਮ ਨਾਲ ਚੱਲਦੇ ਰਹੋ, ਨਹੀਂ ਤਾਂ ਜਾਨ ਤੋਂ ਜਾਓਗੇ। ਵਪਾਰੀ ਉੱਥੇ ਹੀ ਰੁਕ ਕੇ ਬੋਲਿਆ, ਹਰਗਿਜ਼ ਨਹੀਂ, ਮੇਰੇ ਘੋੜੇ ਤੋਂ ਹੇਠਾਂ ਉਤਰੋ ਅਤੇ ਮੈਨੂੰ ਇੱਥੋਂ ਜਾਣ ਦਿਓ। ਇਹ ਸੁਣ ਕੇ ਯਾਤਰੀ ਘੋੜੇ ਤੋਂ ਉਤਰਿਆ ਤੇ ਪਿੱਠ ਤੋਂ ਖੰਜਰ ਕੱਢ ਕੇ ਵਪਾਰੀ ਨੂੰ ਦਬੋਚਣ ਲਈ ਭੱਜਾ। ਵਪਾਰੀ, ਜੋ ਪਹਿਲਾਂ ਹੀ ਘਬਰਾਇਆ ਹੋਇਆ ਸੀ, ਗਿੜਗਿੜਾ ਕੇ ਯਾਤਰੀ ਤੋਂ ਆਪਣੀ ਜ਼ਿੰਦਗੀ ਦੀ ਭੀਖ ਮੰਗਣ ਲੱਗਾ। ਵਪਾਰੀ ਬੋਲਿਆ, ਤੂੰ ਮੇਰਾ ਘੋੜਾ ਲੈ ਲੈ, ਮੇਰੇ ਕੋਲ ਜਿੰਨੇ ਪੈਸੇ ਹਨ ਉਹ ਵੀ ਲੈ ਲੈ, ਪਰ ਭਗਵਾਨ ਦੇ ਲਈ ਮੈਨੂੰ ਮਾਰੋ ਨਾ। ਪਰ ਦੂਸਰੇ ਪਾਸੇ ਯਾਤਰੀ ਨਿਹਾਇਤ ਹੀ ਬੇਰਹਿਮੀ ਨਾਲ ਬੋਲਿਆ ਕਿ ਅੱਜ ਤੂੰ ਮੇਰੇ ਹੱਥੋਂ ਜ਼ਰੂਰ ਮਰੇਂਗਾ ਅਤੇ ਤੈਨੂੰ ਬਚਾਉਣ ਵਾਲਾ ਕੋਈ ਨਹੀਂ ਹੈ। ਯਾਤਰੀ ਦੀਆਂ ਇਹ ਗੱਲਾਂ ਅਤੇ ਅੱਖਾਂ ਵਿੱਚ ਉਤਰਿਆ ਹੋਇਆ ਖੂਨ ਦੇਖ ਕੇ ਵਪਾਰੀ ਸਮਝ ਗਿਆ ਕਿ ਅੱਜ ਸ਼ਾਇਦ ਉਸ ਦੀ ਜ਼ਿੰਦਗੀ ਦਾ ਆਖਰੀ ਦਿਨ ਆ ਗਿਆ ਹੈ। ਵਪਾਰੀ ਨੇ ਰੋਂਦੇ ਹੋਏ ਯਾਤਰੀ ਤੋਂ ਪ੍ਰਾਰਥਨਾ ਕੀਤੀ ਕਿ ਮੈਨੂੰ ਨਹੀਂ ਪਤਾ ਕਿ ਤੇਰਾ ਧਰਮ ਕਿਹੜਾ ਹੈ, ਪਰ ਮੈਂ ਇੱਕ ਮੁਸਲਮਾਨ ਹਾਂ। ਜੇ ਤੂੰ ਮੇਰੇ ਹੀ ਧਰਮ ਦਾ ਹੈ ਤਾਂ ਮੈਂ ਮਰਨ ਤੋਂ ਪਹਿਲਾਂ ਤੈਨੂੰ ਬੇਨਤੀ ਕਰਦਾ ਹਾਂ ਕਿ ਮੈਨੂੰ ਦੋ ਰਕਾਤ ਨਮਾਜ਼ ਪੜ੍ਹਨ ਦੇ। ਇਸ ਤੋਂ ਬਾਅਦ ਤੂੰ ਮੈਨੂੰ ਖੁਸ਼ੀ ਨਾਲ ਮੌਤ ਦੇ ਹਵਾਲੇ ਕਰ ਦੇਣਾ। ਇਹ ਸੁਣ ਕੇ ਯਾਤਰੀ ਗੁੱਸੇ ਨਾਲ ਇੱਕ ਪਾਸੇ ਖੜ੍ਹਾ ਹੋ ਗਿਆ ਤੇ ਬੋਲਿਆ, ਜਲਦੀ ਜਲਦੀ ਨਮਾਜ਼ ਪੜ੍ਹੋ, ਮੇਰੇ ਕੋਲ ਤੇਰੇ ਲਈ ਬਰਬਾਦ ਕਰਨ ਲਈ ਸਮਾਂ ਨਹੀਂ ਹੈ।
ਵਪਾਰੀ ਕੰਬਦੇ ਸਰੀਰ ਦੇ ਨਾਲ ਨਮਾਜ਼ ਲਈ ਖੜ੍ਹਾ ਹੋ ਗਿਆ। ਅੱਖਾਂ ਵਿੱਚ ਜ਼ਿੰਦਗੀ ਦੇ ਖਤਮ ਹੋਣ ਕਾਰਨ ਹੰਝੂ ਅਤੇ ਮੌਤ ਦਾ ਡਰ ਲਈ। ਜਦੋਂ ਉਸਨੇ ਨਮਾਜ਼ ਪੜ੍ਹਨੀ ਸ਼ੁਰੂ ਕੀਤੀ ਤਾਂ ਡਰ ਇੰਨਾ ਜ਼ਿਆਦਾ ਸੀ ਕਿ ਉਹ ਨਮਾਜ਼ ਪੜ੍ਹਨੀ ਹੀ ਭੁੱਲ ਗਿਆ। ਵਿਚਾਰੇ ਦੇ ਦਿਮਾਗ ਵਿੱਚ ਕੁਰਾਨ ਦੀਆਂ ਕੁਝ ਆਇਤਾਂ ਆਉਂਦੀਆਂ ਤਾਂ ਜ਼ੁਬਾਨ ਉਹਨਾਂ ਨੂੰ ਅਦਾ ਕਰਨ ਵਿੱਚ ਅਸਮਰੱਥ ਹੋ ਜਾਂਦੀ। ਵਪਾਰੀ ਨਮਾਜ਼ ਵਿੱਚ ਇਸੇ ਤਰ੍ਹਾਂ ਰੁੱਝਿਆ ਹੋਇਆ ਸੀ ਕਿ ਅਚਾਨਕ ਝਾੜੀਆਂ ਤੋਂ ਇੱਕ ਘੋੜਸਵਾਰ ਪ੍ਰਗਟ ਹੋਇਆ ਅਤੇ ਤੂਫਾਨ ਦੀ ਤਰ੍ਹਾਂ ਵਧਦੇ ਹੋਏ ਇੱਕ ਤੇਜ਼ ਅਤੇ ਨੁਕੀਲਾ ਭਾਲਾ ਇੰਨੀ ਤੇਜ਼ੀ ਨਾਲ ਨੌਜਵਾਨ ਯਾਤਰੀ ਦੇ ਸੀਨੇ ਵਿੱਚ ਗੱਡ ਦਿੱਤਾ ਕਿ ਉਸ ਨੂੰ ਦੁਬਾਰਾ ਸਾਹ ਲੈਣ ਦਾ ਵੀ ਮੌਕਾ ਨਾ ਮਿਲ ਸਕਿਆ। ਯਾਤਰੀ ਉੱਥੇ ਹੀ ਢੇਰ ਹੋ ਗਿਆ। ਇਸ ਤੋਂ ਬਾਅਦ ਜਿੰਨੀ ਤੇਜ਼ੀ ਨਾਲ ਉਹ ਘੋੜਸਵਾਰ ਝਾੜੀਆਂ ਤੋਂ ਪ੍ਰਗਟ ਹੋਇਆ ਸੀ, ਉਸੇ ਤੇਜ਼ੀ ਨਾਲ ਉਹ ਉਹਨਾਂ ਝਾੜੀਆਂ ਵਿੱਚ ਗਾਇਬ ਹੋ ਗਿਆ। ਵਪਾਰੀ ਇਹ ਦ੍ਰਿਸ਼ ਦੇਖ ਕੇ ਇੱਕ ਪਲ ਲਈ ਮੂਰਤੀ ਵਾਂਗ ਖੜ੍ਹਾ ਰਿਹਾ। ਫਿਰ ਤੇਜ਼ੀ ਨਾਲ ਆਪਣੇ ਘੋੜੇ ਤੇ ਕੁੱਦਿਆ ਅਤੇ ਘੋੜੇ ਨੂੰ ਪੂਰੀ ਰਫ਼ਤਾਰ ਨਾਲ ਦੌੜਾਉਂਦੇ ਹੋਏ ਸ਼ਹਿਰ ਪਹੁੰਚ ਕੇ ਹੀ ਰੁਕਿਆ। ਇਸ ਤੋਂ ਬਾਅਦ ਵਪਾਰੀ ਨੇ ਤੌਬਾ ਕਰ ਲਈ ਕਿ ਅੱਗੇ ਤੋਂ ਘੋੜੇ ਨੂੰ ਦੂਸਰਿਆਂ ਦੀ ਸਵਾਰੀ ਲਈ ਇਸਤੇਮਾਲ ਨਹੀਂ ਕਰੇਗਾ। ਉਹ ਸ਼ਹਿਰ ਵਿੱਚ ਵੱਖ-ਵੱਖ ਲੋਕਾਂ ਅਤੇ ਵਪਾਰੀਆਂ ਕੋਲ ਗਿਆ ਤੇ ਉਹਨਾਂ ਤੋਂ ਕੰਮ ਲਈ ਪ੍ਰਾਰਥਨਾ ਕੀਤੀ ਕਿ ਇਸ ਗਰੀਬ ਨੂੰ ਕੋਈ ਮਜ਼ਦੂਰੀ ਲਾਇਕ ਕੰਮ ਮਿਲ ਜਾਵੇ, ਪਰ ਕਿਸੇ ਨੇ ਉਸ ਦੀਆਂ ਗੱਲਾਂ ਤੇ ਧਿਆਨ ਨਹੀਂ ਦਿੱਤਾ। ਜੇਬ ਵਿੱਚ ਪੈਸੇ ਖਤਮ ਹੋ ਚੁੱਕੇ ਸਨ ਅਤੇ ਭੁੱਖ ਵੀ ਸਤਾ ਰਹੀ ਸੀ। ਧਰਮਸ਼ਾਲਾ ਵਿੱਚ ਖਾਣੇ ਦਾ ਤਾਂ ਸਵਾਲ ਹੀ ਨਹੀਂ ਸੀ, ਕਿਉਂਕਿ ਖਾਣੇ ਦੇ ਪੈਸੇ ਸਨ ਹੀ ਨਹੀਂ। ਧਰਮਸ਼ਾਲਾ ਦੇ ਕੋਲ ਹੀ ਇੱਕ ਮਸਜਿਦ ਵੀ ਸੀ। ਹਨੇਰਾ ਛਾਉਣ ਲੱਗਾ ਸੀ। ਉਸਨੇ ਸੋਚਿਆ ਕਿ ਅੱਜ ਰਾਤ ਮਸਜਿਦ ਵਿੱਚ ਹੀ ਗੁਜ਼ਾਰਨੀ ਚਾਹੀਦੀ ਹੈ, ਕੱਲ੍ਹ ਦੀ ਕੱਲ੍ਹ ਦੇਖੀ ਜਾਵੇਗੀ। ਇਸ ਲਈ ਉਹ ਮਸਜਿਦ ਵਿੱਚ ਗਿਆ ਤੇ ਇੱਕ ਪਾਸੇ ਲੇਟ ਗਿਆ। ਰਾਤ ਕਾਫੀ ਬੀਤ ਚੁੱਕੀ ਸੀ, ਇਸ ਲਈ ਮਸਜਿਦ ਵਿੱਚ ਉਸਦੇ ਇਲਾਵਾ ਕੋਈ ਵੀ ਨਹੀਂ ਸੀ। ਅਜੇ ਉਸ ਨੂੰ ਲੇਟੇ ਹੋਏ ਕੁਝ ਹੀ ਦੇਰ ਹੋਈ ਹੋਵੇਗੀ ਕਿ ਅਚਾਨਕ ਉਸ ਨੂੰ ਕੋਈ ਆਹਟ ਮਹਿਸੂਸ ਹੋਈ। ਜਦੋਂ ਉਸਨੇ ਧਿਆਨ ਨਾਲ ਦੇਖਿਆ ਤਾਂ ਉਸ ਨੂੰ ਪਤਾ ਚੱਲਿਆ ਕਿ ਮਸਜਿਦ ਵਿੱਚ ਆਉਣ ਵਾਲਾ ਵਿਅਕਤੀ ਇੱਕ ਅੰਨ੍ਹਾ ਭਿਖਾਰੀ ਹੈ, ਜੋ ਰੋਜ਼ਾਨਾ ਚੌਰਾਹੇ ਤੇ ਖੜ੍ਹਾ ਹੋ ਕੇ ਭੀਖ ਮੰਗਦਾ ਹੈ। ਅੰਨ੍ਹਾ ਭਿਖਾਰੀ ਬਹੁਤ ਹੌਲੀ-ਹੌਲੀ ਚੱਲਦਾ ਹੋਇਆ ਇੱਕ ਪਾਸੇ ਆਇਆ। ਉਸਨੇ ਆਪਣੀ ਛੜੀ ਨਾਲ ਅੱਗੇ-ਪਿੱਛੇ ਟਟੋਲਣਾ ਸ਼ੁਰੂ ਕੀਤਾ। ਜਦੋਂ ਉਸਨੂੰ ਯਕੀਨ ਹੋ ਗਿਆ ਕਿ ਉਹ ਮਸਜਿਦ ਵਿੱਚ ਇਕੱਲਾ ਹੈ ਤਾਂ ਉਸਨੇ ਮਸਜਿਦ ਦੇ ਵਿਹੜੇ ਤੋਂ ਇੱਕ ਇੱਟ ਕੱਢੀ। ਹੇਠਾਂ ਇੱਕ ਛੋਟਾ ਜਿਹਾ ਗੱਡਾ ਸੀ। ਅੰਨ੍ਹੇ ਭਿਖਾਰੀ ਨੇ ਆਪਣਾ ਹੱਥ ਇਸ ਗੱਡੇ ਵਿੱਚ ਪਾਇਆ ਤੇ ਇਸ ਵਿੱਚੋਂ ਇੱਕ ਥੈਲੀ ਕੱਢੀ। ਉਹ ਥੈਲੀ ਸਿੱਕਿਆਂ ਨਾਲ ਭਰੀ ਹੋਈ ਸੀ। ਅੰਨ੍ਹੇ ਭਿਖਾਰੀ ਨੇ ਆਪਣੀ ਜੇਬ ਵਿੱਚੋਂ ਹੋਰ ਸਿੱਕੇ ਕੱਢੇ ਅਤੇ ਚੁਪਕੇ ਨਾਲ ਇਸ ਥੈਲੀ ਵਿੱਚ ਪਾ ਦਿੱਤੇ।
ਇਸ ਤੋਂ ਬਾਅਦ ਥੈਲੀ ਇਸ ਗੱਡੇ ਵਿੱਚ ਰੱਖ ਕੇ ਉੱਪਰ ਇੱਟ ਰੱਖ ਦਿੱਤੀ ਅਤੇ ਉਸ ਨੂੰ ਸਮਤਲ ਕਰ ਦਿੱਤਾ। ਅੰਨ੍ਹੇ ਭਿਖਾਰੀ ਨੇ ਆਪਣੀ ਛੜੀ ਨਾਲ ਚਾਰੋਂ ਪਾਸੇ ਦਾ ਧਿਆਨ ਨਾਲ ਜਾਇਜ਼ਾ ਲਿਆ ਕਿ ਕਿਤੇ ਕਿਸੇ ਦੀਆਂ ਨਜ਼ਰਾਂ ਉਸ ਨੂੰ ਦੇਖ ਤਾਂ ਨਹੀਂ ਰਹੀਆਂ। ਜਦੋਂ ਉਸ ਨੂੰ ਯਕੀਨ ਹੋ ਗਿਆ ਕਿ ਹੁਣ ਇੱਥੇ ਕੋਈ ਨਹੀਂ ਹੈ, ਤਾਂ ਜਿਸ ਤਰ੍ਹਾਂ ਉਹ ਚੁਪਕੇ ਨਾਲ ਆਇਆ ਸੀ, ਉਸੇ ਤਰ੍ਹਾਂ ਉੱਥੋਂ ਵਾਪਸ ਚਲਾ ਗਿਆ। ਭਿਖਾਰੀ ਦੇ ਜਾਣ ਤੋਂ ਬਾਅਦ ਵਪਾਰੀ ਆਪਣੀ ਜਗ੍ਹਾ ਤੋਂ ਉੱਠਿਆ ਅਤੇ ਇੱਟ ਉਠਾ ਕੇ ਥੈਲੀ ਕੱਢੀ ਤਾਂ ਉਸ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਰਹੀ। ਭਿਖਾਰੀ ਦੀ ਇਸ ਥੈਲੀ ਵਿੱਚ ਚੰਗੀ ਖਾਸੀ ਜਾਇਦਾਦ ਸੀ। ਵਪਾਰੀ ਨੇ ਸੋਚਿਆ ਕਿ ਭਿਖਾਰੀ ਦੀ ਇਸ ਜਾਇਦਾਦ ਵਿੱਚੋਂ ਉਸ ਨੂੰ ਕੁਝ ਲੈ ਲੈਣਾ ਚਾਹੀਦਾ ਹੈ। ਆਖਰ ਭਿਖਾਰੀ ਵਿਚਾਰਾ ਅੰਨ੍ਹਾ ਹੈ, ਸ਼ਾਇਦ ਉਸ ਨੂੰ ਪਤਾ ਵੀ ਨਾ ਚੱਲੇ। ਪਰ ਦੂਸਰੇ ਪਾਸੇ ਉਸ ਦਾ ਜ਼ਮੀਰ ਉਸ ਨੂੰ ਕੋਸਣ ਲੱਗਾ ਕਿ ਇਹ ਗੱਲ ਸਹੀ ਨਹੀਂ ਹੈ। ਮੇਰਾ ਇਸ ਵਿਚਾਰੇ ਭਿਖਾਰੀ ਦੀ ਕਮਾਈ ਹੋਈ ਜਾਇਦਾਦ 'ਤੇ ਕੋਈ ਹੱਕ ਨਹੀਂ ਹੈ। ਫਿਰ ਉਸਨੇ ਦੁਬਾਰਾ ਆਪਣੇ ਆਪ ਨੂੰ ਸਮਝਾਉਣ ਲਈ ਸੋਚਿਆ ਕਿ ਮੈਂ ਕਿਹੜਾ ਭਿਖਾਰੀ ਦੀ ਜਾਇਦਾਦ ਲੁੱਟ ਰਿਹਾ ਹਾਂ, ਮੈਂ ਤਾਂ ਇਸ ਵਿੱਚੋਂ ਕੁਝ ਸਿੱਕੇ ਉਧਾਰ ਲਵਾਂਗਾ ਅਤੇ ਉਹਨਾਂ ਨਾਲ ਵਪਾਰ ਕਰਾਂਗਾ। ਫਿਰ ਜਦੋਂ ਮੇਰਾ ਵਪਾਰ ਚੱਲ ਨਿਕਲੇਗਾ ਤਾਂ ਮੈਂ ਭਿਖਾਰੀ ਦੇ ਸਿੱਕੇ ਉਸ ਨੂੰ ਵਾਪਸ ਕਰ ਦੇਵਾਂਗਾ ਅਤੇ ਵੈਸੇ ਵੀ ਭਗਵਾਨ ਨੇ ਮੈਨੂੰ ਭਿਖਾਰੀ ਦੇ ਇਸ ਰਾਜ਼ ਤੋਂ ਜਾਣੂ ਕਰਾਇਆ ਹੈ ਤਾਂ ਕਿ ਮੈਂ ਇਸ ਮੁਸ਼ਕਲ ਤੋਂ ਛੁਟਕਾਰਾ ਪਾ ਸਕਾਂ। ਇਸ ਲਈ ਵਪਾਰੀ ਨੇ ਭਿਖਾਰੀ ਦੀ ਥੈਲੀ ਵਿੱਚੋਂ ਚਾਲੀ ਸਿੱਕੇ ਕੱਢ ਲਏ ਅਤੇ ਉੱਥੋਂ ਚਲਾ ਗਿਆ। ਵਪਾਰੀ ਨੇ ਉਹਨਾਂ ਚਾਲੀ ਸਿੱਕਿਆਂ ਵਿੱਚੋਂ ਪਹਿਲਾਂ ਤਾਂ ਖੂਬ ਢਿੱਡ ਭਰ ਕੇ ਖਾਣਾ ਖਾਧਾ, ਫਿਰ ਵਪਾਰ ਕਰਨ ਲਈ ਕੇਸਰ ਖਰੀਦਣ ਚਲਾ ਗਿਆ। ਜਦੋਂ ਕੇਸਰ ਦੀ ਕੀਮਤ ਪੁੱਛੀ ਤਾਂ ਪਤਾ ਚੱਲਿਆ ਕਿ ਇਸ ਹਿਸਾਬ ਨਾਲ ਵਪਾਰ ਕਰਨ ਲਈ ਰਕਮ ਘੱਟ ਹੈ। ਇਸ ਲਈ ਉਹ ਇੱਕ ਵਾਰ ਫਿਰ ਮਸਜਿਦ ਵਿੱਚ ਗਿਆ ਅਤੇ ਭਿਖਾਰੀ ਦੀ ਥੈਲੀ ਵਿੱਚੋਂ ਹੋਰ ਚਾਲੀ ਸਿੱਕੇ ਕੱਢ ਲਏ। ਹੁਣ ਵਪਾਰੀ ਇੱਕ ਵਾਰ ਫਿਰ ਕੇਸਰ ਦਾ ਵਪਾਰ ਕਰਨ ਲੱਗਾ। ਵਪਾਰ ਦੇ ਦੌਰਾਨ ਜਦੋਂ-ਜਦੋਂ ਉਸ ਨੂੰ ਮੌਕਾ ਮਿਲਦਾ, ਉਹ ਭਿਖਾਰੀ ਦੀ ਥੈਲੀ ਵਿੱਚੋਂ ਸਿੱਕੇ ਕੱਢ ਲੈਂਦਾ ਅਤੇ ਇਸ ਤਰ੍ਹਾਂ ਉਸ ਦਾ ਵਪਾਰ ਖੂਬ ਚੱਲ ਨਿਕਲਿਆ। ਹੁਣ ਉਹ ਸ਼ਹਿਰ ਦੇ ਮਸ਼ਹੂਰ ਵਪਾਰੀਆਂ ਵਿੱਚ ਜਾਣਿਆ ਜਾਂਦਾ ਸੀ ਅਤੇ ਸਭ ਉਸ ਨਾਲ ਇੱਜ਼ਤ ਅਤੇ ਸਨਮਾਨ ਨਾਲ ਪੇਸ਼ ਆਉਂਦੇ ਸਨ। ਸ਼ਹਿਰ ਦੇ ਕੋਤਵਾਲ ਤੋਂ ਲੈ ਕੇ ਨਿਆਂਧੀਸ਼ ਤੱਕ ਸਭ ਲੋਕ ਉਸ ਦੀ ਇੱਜ਼ਤ ਕਰਦੇ ਸਨ। ਇੱਕ ਦਿਨ ਵਪਾਰੀ ਨੂੰ ਅੰਨ੍ਹੇ ਭਿਖਾਰੀ ਦਾ ਖਿਆਲ ਆਇਆ। ਵਪਾਰੀ ਹੁਣ ਤੱਕ ਅੰਨ੍ਹੇ ਭਿਖਾਰੀ ਦੇ ਕੁੱਲ ਦੋ ਸੌ ਸਿੱਕੇ ਕੱਢ ਚੁੱਕਾ ਸੀ। ਉਸਨੇ ਆਪਣੀ ਥੈਲੀ ਵਿੱਚ ਦੋ ਸੌ ਸਿੱਕੇ ਲਏ ਅਤੇ ਚੌਰਾਹੇ ਦੀ ਤਰਫ ਚੱਲ ਪਿਆ। ਚੌਰਾਹੇ 'ਤੇ ਪਹੁੰਚ ਕੇ ਉਸ ਨੂੰ ਸੋਚਿਆ ਕਿ ਆਖਰ ਮੈਂ ਅੰਨ੍ਹੇ ਭਿਖਾਰੀ ਨੂੰ ਕਹਾਂਗਾ ਕੀ? ਜੇ ਮੈਂ ਉਸ ਨੂੰ ਦੱਸ ਦਿੱਤਾ ਕਿ ਮੈਂ ਉਸ ਦੀ ਥੈਲੀ ਵਿੱਚੋਂ ਦੋ ਸੌ ਸਿੱਕੇ ਕੱਢੇ ਹਨ, ਤਾਂ ਸ਼ਾਇਦ ਉਹ ਨਾਰਾਜ਼ ਹੋ ਜਾਵੇ। ਇਸ ਲਈ ਉਸਨੇ ਸੋਚਿਆ ਕਿ ਇਸ ਦੀ ਬਜਾਏ ਕਿ ਮੈਂ ਉਸ ਨੂੰ ਸਭ ਕੁਝ ਦੱਸਾਂ, ਮੈਂ ਇਹ ਦੋ ਸੌ ਸਿੱਕੇ ਉਸ ਨੂੰ ਆਪਣੀ ਤਰਫੋਂ ਉਪਹਾਰ ਦਿਆਂਗਾ। ਇਸ ਤਰ੍ਹਾਂ ਮੇਰਾ ਕਰਜ਼ ਵੀ ਉਤਰ ਜਾਵੇਗਾ ਤੇ ਮੇਰਾ ਸਨਮਾਨ ਵੀ ਬਣਿਆ ਰਹੇਗਾ।
ਵਪਾਰੀ ਭਿਖਾਰੀ ਦੇ ਕੋਲ ਗਿਆ ਅਤੇ ਬੋਲਿਆ, ਜਨਾਬ, ਤੁਸੀਂ ਰੋਜ਼ਾਨਾ ਇੱਥੇ ਬਹੁਤ ਹੀ ਦਰਦ ਭਰੀ ਆਵਾਜ਼ ਵਿੱਚ ਭੀਖ ਮੰਗਦੇ ਹੋ। ਮੈਂ ਸੋਚਿਆ ਕਿ ਸ਼ਹਿਰ ਦਾ ਸਭ ਤੋਂ ਅਮੀਰ ਵਪਾਰੀ ਹੋਣ ਦੇ ਨਾਤੇ ਤੁਹਾਨੂੰ ਕੁਝ ਪੈਸੇ ਬਤੌਰ ਉਪਹਾਰ ਦਿਆਂ। ਵਪਾਰੀ ਨੇ ਹੈਰਾਨੀ ਨਾਲ ਪੁੱਛਿਆ, ਕੀ ਤੂੰ ਮੈਨੂੰ ਦੱਸ ਸਕਦਾ ਹੈ ਕਿ ਤੂੰ ਮੈਨੂੰ ਕਿੰਨੇ ਸਿੱਕੇ ਉਪਹਾਰ ਵਿੱਚ ਦੇਵੇਂਗਾ? ਵਪਾਰੀ ਬੋਲਿਆ, ਜਨਾਬ, ਮੈਂ ਤੁਹਾਨੂੰ ਦੋ ਸੌ ਸਿੱਕੇ ਬਤੌਰ ਉਪਹਾਰ ਦਿਆਂਗਾ। ਉਮੀਦ ਉਮੀਦ ਹੈ ਕਿ ਤੁਸੀਂ ਸਵੀਕਾਰ ਕਰੋਗੇ। ਵਪਾਰੀ ਨੇ ਜਵਾਬ ਦਿੰਦੇ ਹੀ ਅੰਨ੍ਹੇ ਭਿਖਾਰੀ ਨੇ ਉਸ ਦਾ ਹੱਥ ਜ਼ੋਰ ਨਾਲ ਫੜ ਲਿਆ ਤੇ ਕਹਿਣ ਲੱਗਾ, ਮੈਂ ਤਾਂ ਤੈਨੂੰ ਹੀ ਲੱਭ ਰਿਹਾ ਸੀ। ਤੂੰ ਮੇਰੇ ਗਰੀਬ ਅੰਨ੍ਹੇ ਭਿਖਾਰੀ ਦੇ ਸਿੱਕੇ ਚੁਰਾਏ ਹਨ। ਮੇਰੀ ਥੈਲੀ ਵਿੱਚੋਂ ਦੋ ਸੌ ਸਿੱਕੇ ਗਾਇਬ ਹਨ। ਮੈਂ ਹਮੇਸ਼ਾ ਆਪਣੇ ਸਿੱਕੇ ਗਿਣ ਕੇ ਰੱਖਦਾ ਸੀ। ਮੈਨੂੰ ਮਾਲੂਮ ਸੀ ਕਿ ਮੇਰੇ ਦੋ ਸੌ ਸਿੱਕੇ ਚੋਰੀ ਹੋ ਚੁੱਕੇ ਹਨ, ਪਰ ਮੈਂ ਚੁੱਪ ਸਾਧ ਰੱਖੀ ਸੀ ਕਿਉਂਕਿ ਮੇਰੇ ਕੋਲ ਕਿਸੇ ਦੇ ਖਿਲਾਫ ਕੋਈ ਸਬੂਤ ਨਹੀਂ ਸੀ। ਹੁਣ ਜਦੋਂ ਤੂੰ ਮੇਰੇ ਹੱਥ ਲੱਗ ਗਿਆ ਹੈ ਤਾਂ ਮੈਂ ਤੈਨੂੰ ਪੂਰਾ ਹਰਜਾਨਾ ਵਸੂਲ ਕਰਾਂਗਾ। ਵਪਾਰੀ ਭਿਖਾਰੀ ਦੀ ਗੱਲ ਸੁਣ ਕੇ ਹੈਰਾਨ ਅਤੇ ਪਰੇਸ਼ਾਨ ਹੋ ਗਿਆ ਕਿ ਆਖਰ ਇਸ ਅੰਨ੍ਹੇ ਭਿਖਾਰੀ ਨੂੰ ਕਿਵੇਂ ਮਾਲੂਮ ਹੋ ਗਿਆ ਕਿ ਮੈਂ ਇਸ ਦੇ ਸਿੱਕੇ ਚੁਰਾਏ ਹਨ। ਇਸ ਲਈ ਵਪਾਰੀ ਨੇ ਅੰਨ੍ਹੇ ਭਿਖਾਰੀ ਨੂੰ ਕਿਹਾ, ਭਾਈ, ਮੈਂ ਤੇਰੇ ਸਿੱਕੇ ਨਹੀਂ ਚੁਰਾਏ, ਮੈਂ ਤਾਂ ਤੇਰੀ ਮਦਦ ਲਈ ਇੱਥੇ ਆਇਆ ਹਾਂ, ਪਰ ਤੂੰ ਉਲਟਾ ਮੈਨੂੰ ਚੋਰ ਸਮਝ ਰਿਹਾ ਹੈ। ਅੰਨ੍ਹਾ ਭਿਖਾਰੀ ਬੋਲਿਆ, ਹੁਣ ਇਸ ਗੱਲ ਦਾ ਫੈਸਲਾ ਨਿਆਂਧੀਸ਼ ਹੀ ਕਰੇਗਾ। ਅੰਨ੍ਹਾ ਭਿਖਾਰੀ ਅਤੇ ਵਪਾਰੀ ਦੋਵੇਂ ਨਿਆਂਧੀਸ਼ ਕੋਲ ਪਹੁੰਚ ਗਏ ਅਤੇ ਅੰਨ੍ਹੇ ਭਿਖਾਰੀ ਨੇ ਨਿਆਂਧੀਸ਼ ਦੇ ਸਾਹਮਣੇ ਆਪਣਾ ਮੁਕੱਦਮਾ ਰੱਖਿਆ। ਆਖਰਕਾਰ ਵਪਾਰੀ ਨੇ ਮੰਨ ਲਿਆ ਕਿ ਉਸਨੇ ਅੰਨ੍ਹੇ ਭਿਖਾਰੀ ਦੇ ਸਿੱਕੇ ਕੱਢੇ ਸਨ। ਵਪਾਰੀ ਨੇ ਦੱਸਿਆ ਕਿ ਮੈਂ ਉਹ ਸੋਨੇ ਦੇ ਸਿੱਕੇ ਚੋਰੀ ਦੀ ਨੀਅਤ ਨਾਲ ਨਹੀਂ ਕੱਢੇ ਸਨ, ਬਲਕਿ ਕਰਜ਼ ਦੀ ਨੀਅਤ ਨਾਲ ਕੱਢੇ ਸਨ ਕਿ ਜਦੋਂ ਮੇਰਾ ਵਪਾਰ ਚੱਲ ਜਾਵੇਗਾ ਤਾਂ ਇਸ ਭਿਖਾਰੀ ਦਾ ਕਰਜ਼ ਚੁਕਾ ਦਿਆਂਗਾ, ਅਤੇ ਇਹ ਸਭ ਮੈਂ ਇਸ ਲਈ ਕੀਤਾ ਸੀ ਕਿ ਉਸ ਵਕਤ ਮੈਂ ਮਜਬੂਰ ਸੀ। ਦੂਸਰੇ ਪਾਸੇ ਮੇਰਾ ਥੈਲਾ, ਜਿਸ ਵਿੱਚ ਮੇਰੀ ਸਾਰੀ ਜਾਇਦਾਦ ਸੀ, ਉਹ ਵੀ ਧਰਮਸ਼ਾਲਾ ਤੋਂ ਚੋਰੀ ਹੋ ਗਿਆ ਸੀ। ਇਸ ਵਜ੍ਹਾ ਨਾਲ ਮੈਂ ਬਿਲਕੁਲ ਖਾਲੀ ਹੱਥ ਰਹਿ ਗਿਆ ਸੀ। ਅੰਨ੍ਹਾ ਭਿਖਾਰੀ ਬੋਲਿਆ, ਜਨਾਬ ਨਿਆਂਧੀਸ਼ ਸਾਹਿਬ, ਮੈਂ ਵੀ ਆਪਣੀ ਜਾਇਦਾਦ ਜਮ੍ਹਾਂ ਕਰਕੇ ਵਪਾਰ ਕਰਨਾ ਸੀ। ਇਸ ਵਪਾਰੀ ਦੀ ਵਜ੍ਹਾ ਨਾਲ ਮੈਂ ਦੋ ਸੌ ਸਿੱਕੇ ਖੋ ਦਿੱਤੇ ਅਤੇ ਮੈਂ ਆਪਣਾ ਵਪਾਰ ਵੀ ਸ਼ੁਰੂ ਨਾ ਕਰ ਸਕਿਆ। ਇਸੇ ਦੀ ਵਜ੍ਹਾ ਨਾਲ ਮੈਨੂੰ ਹੋਰ ਦੋ ਸਾਲ ਭੀਖ ਮੰਗਣੀ ਪਈ। ਮੈਂ ਚਾਹੁੰਦਾ ਹਾਂ ਕਿ ਹੁਣ ਇਹ ਵਪਾਰੀ ਮੈਨੂੰ ਦੋ ਸੌ ਦੀ ਬਜਾਏ ਚਾਰ ਸੌ ਸਿੱਕੇ ਦੇਵੇ। ਇਸ ਤੋਂ ਬਾਅਦ ਇਹ ਆਪਣੇ ਰਸਤੇ ਤੇ ਮੈਂ ਆਪਣੇ ਰਸਤੇ, ਨਹੀਂ ਤਾਂ ਮੈਂ ਪੂਰੇ ਸ਼ਹਿਰ ਵਿੱਚ ਢਿੰਡੋਰਾ ਪਿਟਵਾ ਦਿਆਂਗਾ ਕਿ ਇਹ ਵਪਾਰੀ ਜੋ ਵੱਡਾ ਇੱਜ਼ਤਦਾਰ ਬਣਿਆ ਫਿਰਦਾ ਹੈ, ਅਸਲ ਵਿੱਚ ਇਹ ਇੱਕ ਚੋਰ ਹੈ।
ਵਪਾਰੀ ਨੇ ਜਦੋਂ ਭਿਖਾਰੀ ਦੇ ਇਹ ਸ਼ਬਦ ਸੁਣੇ ਤਾਂ ਤੁਰੰਤ ਚਾਰ ਸੌ ਸਿੱਕੇ ਦੇ ਕੇ ਭਿਖਾਰੀ ਤੋਂ ਆਪਣੀ ਜਾਨ ਛੁਡਾਈ। ਨਿਆਂਧੀਸ਼ ਨੇ ਦੋਵਾਂ ਨੂੰ ਰੁਖਸਤ ਕੀਤਾ। ਕੁਝ ਹੀ ਦਿਨਾਂ ਬਾਅਦ ਅੰਨ੍ਹਾ ਭਿਖਾਰੀ ਦੁਬਾਰਾ ਨਿਆਂਧੀਸ਼ ਦੀ ਅਦਾਲਤ ਵਿੱਚ ਪਹੁੰਚ ਗਿਆ ਅਤੇ ਵਪਾਰੀ ਤੋਂ ਹੋਰ ਚਾਰ ਸੌ ਸਿੱਕੇ ਲੈਣ ਦੀ ਮੰਗ ਕੀਤੀ। ਨਿਆਂਧੀਸ਼ ਨੇ ਕਿਹਾ, ਦੇਖੋ, ਵਪਾਰੀ ਇੱਕ ਇੱਜ਼ਤਦਾਰ ਅਤੇ ਸ਼ਰੀਫ ਇਨਸਾਨ ਹੈ। ਉਸਨੇ ਦੋ ਸੌ ਦੀ ਬਜਾਏ ਤੈਨੂੰ ਚਾਰ ਸੌ ਸਿੱਕੇ ਦਿੱਤੇ। ਹੁਣ ਤੈਨੂੰ ਚਾਹੀਦਾ ਹੈ ਕਿ ਉਸਨੂੰ ਹੋਰ ਜ਼ਿਆਦਾ ਪਰੇਸ਼ਾਨ ਨਾ ਕਰੋ। ਪਰ ਭਿਖਾਰੀ ਆਪਣੀ ਜ਼ਿੱਦ ਤੇ ਅੜਿਆ ਰਿਹਾ ਅਤੇ ਕਹਿਣ ਲੱਗਾ ਕਿ ਜੇ ਉਸਨੂੰ ਇਹ ਸਿੱਕੇ ਨਹੀਂ ਮਿਲੇ ਤਾਂ ਉਹ ਵਪਾਰੀ ਦੀ ਇੱਜ਼ਤ ਪੂਰੇ ਸ਼ਹਿਰ ਵਿੱਚ ਮਿੱਟੀ ਵਿੱਚ ਮਿਲਾ ਦੇਵੇਗਾ। ਮਜਬੂਰੀ ਵਿੱਚ ਨਿਆਂਧੀਸ਼ ਨੇ ਵਪਾਰੀ ਨੂੰ ਅਦਾਲਤ ਵਿੱਚ ਬੁਲਾਇਆ। ਵਪਾਰੀ ਇੱਕ ਵਪਾਰ ਵਾਰ ਫਿਰ ਭਿਖਾਰੀ ਦੀ ਤਰਫੋਂ ਰਕਮ ਦੇ ਤਕਾਜ਼ੇ ਤੇ ਹੈਰਾਨ ਸੀ ਅਤੇ ਇਹ ਸਮਝ ਚੁੱਕਾ ਸੀ ਕਿ ਇਹ ਭਿਖਾਰੀ ਹੁਣ ਟਲਣ ਵਾਲਾ ਨਹੀਂ ਹੈ ਅਤੇ ਵਾਰ-ਵਾਰ ਇੱਥੇ ਉਸ ਕੋਲੋਂ ਆ ਕੇ ਰਕਮ ਐਂਠਣ ਦਾ ਫੈਸਲਾ ਕਰ ਚੁੱਕਾ ਹੈ। ਇਸ ਲਈ ਉਸਨੇ ਭਿਖਾਰੀ ਨੂੰ ਹੋਰ ਚਾਰ ਸੌ ਸਿੱਕੇ ਦੇ ਕੇ ਇਸ ਵਾਰ ਵੀ ਆਪਣੀ ਜਾਨ ਛੁਡਾਈ। ਇਸ ਤੋਂ ਬਾਅਦ ਵਪਾਰੀ ਨੇ ਆਪਣਾ ਸਾਰਾ ਸਮਾਨ ਅਤੇ ਜਾਇਦਾਦ ਸਮੇਟੀ ਅਤੇ ਵਾਪਸ ਆਪਣੇ ਪ੍ਰੀਤੀ ਸ਼ਹਿਰ ਚਲਾ ਗਿਆ। ਫਿਰ ਕਈ ਵਾਰ ਭਿਖਾਰੀ ਨਿਆਂਧੀਸ਼ ਕੋਲ ਆਪਣਾ ਮੁਕੱਦਮਾ ਲੈ ਕੇ ਗਿਆ, ਪਰ ਹੁਣ ਵਪਾਰੀ ਉੱਥੇ ਨਹੀਂ ਸੀ। ਨਿਆਂਧੀਸ਼ ਨੇ ਹਰ ਵਾਰ ਉਸ ਦੀ ਗੱਲ ਸੁਣੀ, ਪਰ ਕੋਈ ਫੈਸਲਾ ਨਹੀਂ ਸੁਣਾਇਆ, ਕਿਉਂਕਿ ਵਪਾਰੀ ਸ਼ਹਿਰ ਛੱਡ ਚੁੱਕਾ ਸੀ। ਭਿਖਾਰੀ ਨੂੰ ਹੁਣ ਆਪਣੀ ਚਾਲ ਸਮਝ ਆ ਗਈ ਕਿ ਉਸ ਦਾ ਲਾਲਚ ਹੀ ਉਸ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਉਸਨੇ ਸੋਚਿਆ ਕਿ ਜੇ ਉਹ ਉਸ ਵਪਾਰੀ ਨੂੰ ਮਾਫ਼ ਕਰ ਦਿੰਦਾ ਅਤੇ ਸਿਰਫ ਆਪਣੇ ਅਸਲ ਦੋ ਸੌ ਸਿੱਕੇ ਲੈ ਲੈਂਦਾ ਤਾਂ ਉਹ ਵਪਾਰੀ ਸ਼ਾਇਦ ਸ਼ਹਿਰ ਵਿੱਚ ਹੀ ਰਹਿੰਦਾ ਅਤੇ ਸ਼ਾਇਦ ਭਵਿੱਖ ਵਿੱਚ ਉਹ ਹੋਰ ਮਦਦ ਵੀ ਕਰਦਾ। ਪਰ ਹੁਣ ਉਸ ਦੀ ਲਾਲਚ ਨੇ ਇੱਕ ਅਮੀਰ ਅਤੇ ਮਾਣਯੋਗ ਵਪਾਰੀ ਨੂੰ ਸ਼ਹਿਰ ਛੱਡਣ ਲਈ ਮਜਬੂਰ ਕਰ ਦਿੱਤਾ ਸੀ। ਇਸ ਦੌਰਾਨ ਸ਼ਹਿਰ ਵਿੱਚ ਕੇਸਰ ਦੀ ਮੰਗ ਬਹੁਤ ਵੱਧ ਗਈ। ਉਹ ਵਪਾਰੀ ਤੋਂ ਜੋ ਸ਼ਹਿਰ ਛੱਡ ਗਿਆ ਸੀ, ਉਹ ਕੇਸਰ ਦਾ ਸਭ ਤੋਂ ਵੱਡਾ ਸਪਲਾਇਰ ਸੀ। ਉਸਦੇ ਜਾਣ ਨਾਲ ਸ਼ਹਿਰ ਵਿੱਚ ਕੇਸਰ ਦਾ ਕਾਰੋਬਾਰ ਠੱਪ ਹੋ ਗਿਆ ਅਤੇ ਕੀਮਤਾਂ ਅਸਮਾਨ ਨੂੰ ਛੂਹਣ ਲੱਗੀਆਂ। ਦੂਜੇ ਵਪਾਰੀਆਂ ਨੂੰ ਇਸ ਦਾ ਕਾਰਨ ਪਤਾ ਚੱਲਿਆ ਕਿ ਇਹ ਸਭ ਉਸ ਅੰਨ੍ਹੇ ਭਿਖਾਰੀ ਦੇ ਲਾਲਚ ਕਾਰਨ ਹੋਇਆ ਹੈ, ਤਾਂ ਲੋਕਾਂ ਨੇ ਉਸ ਭਿਖਾਰੀ ਦਾ ਬਾਈਕਾਟ ਕਰਨਾ ਸ਼ੁਰੂ ਕਰ ਦਿੱਤਾ। ਹੁਣ ਕੋਈ ਉਸ ਨੂੰ ਭੀਖ ਨਹੀਂ ਦਿੰਦਾ ਸੀ, ਕਿਉਂਕਿ ਉਸਨੇ ਆਪਣੇ ਲਾਲਚ ਲਈ ਸ਼ਹਿਰ ਦੇ ਇੱਕ ਇੱਜ਼ਤਦਾਰ ਵਪਾਰੀ ਨੂੰ ਬਦਨਾਮ ਕੀਤਾ ਸੀ। ਆਖਰਕਾਰ ਇੱਕ ਦਿਨ ਜਦੋਂ ਭਿਖਾਰੀ ਮਸਜਿਦ ਵਾਲੇ ਥਾਂ ਤੇ ਪਹੁੰਚਿਆ ਤਾਂ ਉਹ ਭੁੱਖ ਅਤੇ ਪਛਤਾਵੇ ਨਾਲ ਬਿਲਕੁਲ ਟੁੱਟ ਚੁੱਕਾ ਸੀ।
ਉਸਨੇ ਮਿੱਟੀ ਪੁੱਟ ਕੇ ਆਪਣੀ ਥੈਲੀ ਕੱਢੀ। ਥੈਲੀ ਵਿੱਚ ਬਾਕੀ ਬਚੇ ਸਿੱਕੇ ਪਏ ਸਨ, ਪਰ ਉਸਦਾ ਮਨ ਖਾਲੀ ਸੀ। ਉਸਨੂੰ ਅਹਿਸਾਸ ਹੋਇਆ ਕਿ ਉਸਨੇ ਸਿੱਕਿਆਂ ਦੇ ਬਦਲੇ ਆਪਣੀ ਇੱਜ਼ਤ, ਦਿਆਲਤਾ ਅਤੇ ਆਖਰਕਾਰ ਆਪਣੀ ਰੋਜ਼ੀ ਵੀ ਗਵਾ ਲਈ। ਦੂਸਰੇ ਪਾਸੇ ਉਹ ਕੇਸਰ ਦਾ ਵਪਾਰੀ ਵਾਪਸ ਆਪਣੇ ਸ਼ਹਿਰ ਪਹੁੰਚ ਗਿਆ। ਉਸਨੇ ਇਮਾਨਦਾਰੀ ਅਤੇ ਸਖਤ ਮਿਹਨਤ ਨਾਲ ਦੁਬਾਰਾ ਵਪਾਰ ਸ਼ੁਰੂ ਕੀਤਾ। ਸਮੇਂ ਦੇ ਨਾਲ ਉਸਦਾ ਕਾਰੋਬਾਰ ਉਸ ਸ਼ਹਿਰ ਵਿੱਚ ਪਹਿਲਾਂ ਨਾਲੋਂ ਵੀ ਜ਼ਿਆਦਾ ਵਧਿਆ। ਉਸਨੇ ਭਿਖਾਰੀ ਨਾਲ ਹੋਈ ਘਟਨਾ ਨੂੰ ਇੱਕ ਸਬਕ ਵਜੋਂ ਯਾਦ ਰੱਖਿਆ ਕਿ ਜਦੋਂ ਤੁਸੀਂ ਮਜਬੂਰੀ ਵਿੱਚ ਕੋਈ ਗਲਤੀ ਕਰਦੇ ਹੋ ਤਾਂ ਤੁਹਾਨੂੰ ਉਸਦੀ ਕੀਮਤ ਚੁਕਾਉਣੀ ਪੈਂਦੀ ਹੈ। ਪਰ ਨਾਲ ਹੀ ਉਸਨੂੰ ਇਹ ਵੀ ਅਹਿਸਾਸ ਹੋਇਆ ਕਿ ਲਾਲਚ ਹਮੇਸ਼ਾ ਭਾਰੀ ਪੈਂਦਾ ਹੈ। ਉਸਨੇ ਆਪਣੇ ਪੈਸਿਆਂ ਨਾਲ ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਅਤੇ ਖੁਦ ਨੂੰ ਇੱਕ ਦਿਆਲੂ ਅਤੇ ਧਰਮੀ ਵਪਾਰੀ ਵਜੋਂ ਸਥਾਪਿਤ ਕੀਤਾ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਦੋ ਮੁੱਖ ਸਿੱਖਿਆਵਾਂ ਮਿਲਦੀਆਂ ਹਨ। ਨੰਬਰ ਇੱਕ, ਮਜਬੂਰੀ ਵਿੱਚ ਕੀਤੀ ਗਈ ਛੋਟੀ ਜਿਹੀ ਗਲਤੀ, ਜਿਵੇਂ ਕਿ ਕਰਜ਼ ਲੈਣਾ, ਕਈ ਵਾਰ ਵੱਡੀਆਂ ਮੁਸੀਬਤਾਂ ਦਾ ਕਾਰਨ ਬਣ ਜਾਂਦੀ ਹੈ। ਨੰਬਰ ਦੋ, ਲਾਲਚ ਅਤੇ ਅਸੰਤੁਸ਼ਟਤਾ ਹਮੇਸ਼ਾ ਨੁਕਸਾਨਦਾਇਕ ਹੁੰਦੇ ਹਨ ਅਤੇ ਅੰਤ ਵਿੱਚ ਸਭ ਕੁਝ ਗਵਾ ਦਿੰਦੇ ਹਨ, ਭਾਵੇਂ ਤੁਸੀਂ ਜੇਤੂ ਹੀ ਕਿਉਂ ਨਾ ਬਣੋ। ਤਾਂ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਕਿਹੋ ਜਿਹੀ ਲੱਗੀ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।